ਜਿਹੜੇ RRP Sangrur ਵਾਲਿਆਂ ਤੋਂ ਸੋਨਾ ਖਰੀਦਦੇ ਆ, ਉਹਨਾਂ ਦੀ ਕਿਸਮਤ ਇੱਥੇ ਪਈ ਆ। ਪਹਿਲਾ ਇਨਾਮ ਅਮੇਜ਼ ਗੱਡੀ ਹੋਂਡੇ ਵਾਲਿਆਂ ਤੇ ਦੂਜਾ ਇਨਾਮ ਆਹ ਝੋਟਾ ਮੋਟਰਸਾਈਕਲ ਬੁਲਟ, ਤੀਜਾ ਇਨਾਮ ਸਕੂਟਰੀ।
ਸਰਪੰਚ, ਜੇ ਕਿਤੇ ਮੈਨੂੰ ਆਹ ਨਿਕਲਿਆ, ਮੈਨੂੰ ਨਜ਼ਾਰੇ ਹੀ ਆ ਜੇ।
ਸੋਨਾ ਲੈਤਾ ਸੀ ਇਹਨਾਂ ਤੋਂ?
ਸੋਨਾ ਲੈਤਾ ਹੈਗਾ ਆਪਾਂ ਨੇ।
ਕੂਪਨ ਭਰਿਆ ਸੀ?
ਕੂਪਨ ਭਰਿਆ ਹੋਇਆ ਆਪਣਾ। ਨਾਲੇ ਤਾਂ ਸਰਪੰਚ ਮੈਂ ਚਲਾ ਲਿਆ ਕਰੂੰ, ਨਾਲੇ ਪੁਸ਼ਪਾ ਚਲਾ ਲਿਆ ਕਰੂਗੀ।
25 ਇਨਾਮ ਹੋਰ ਨੇ ਬਾਈ, ਜਿਹੜਾ ਵੀ RRP Sangrur ਵਾਲਿਆਂ ਤੋਂ ਸੋਨਾ ਖਰੀਦੂਗਾ, ਸੋਨਾ ਖਰਾ ਸੁੱਧ। ਤੇ ਬਾਕੀ ਸਕਰੀਨ ਤੇ ਨੰਬਰ।
ਮਲੈਵਾ ਮਲੈਵਾ ਰੁਪਈਆ ਦੇ ਦਰਸ਼ਨ ਪਾਉਣੇ ਨੇ।
ਪਵਾ ਦਿਓ।
ਆ ਜਾਓ ਜੀ, ਆ ਜਾਓ। ਆਏ ਹਾਏ, ਤਾੜੀਆਂ ਚੱਕ ਦੋ ਬਾਈ।
ਬਾਬੂ ਜੀ ਦੇ ਪੇਜ ਦਾ ਸਕਰੀਨਸ਼ਾਟ ਪਾਇਆ, ਇਹ ਪੇਜ ਨੂੰ ਫੋਲੋ ਕਰ ਲਓ।
ਫੋਲੋ ਕਰੋ।
ਨਿੱਤ ਨਿੱਤ ਨਵੇਂ ਨਵੇਂ ਡਿਜ਼ਾਈਨ ਦਿਖਾਉਂਦੇ ਰਹਿੰਦੇ ਹੈਗੇ। ਜਿਹੋ ਜਿਹਾ ਮਰਜ਼ੀ ਕੋਈ ਤਿਆਰ ਕਰਵਾ ਲੇ ਸੋਨਾ, ਉਹੀ ਤਿਆਰ ਕਰ ਦੋਗੇ ਜੀ?
ਜੈਸਾ ਮਰਜ਼ੀ ਬਣਵਾਓ। ਆਪਣੀ 1930 ਦੀ ਫਰਮ ਹੈ। ਸਭ ਤੋਂ ਪੁਰਾਣੀ ਫਰਮਾਂ ਦੇ ਵਿੱਚੋਂ ਇੱਕ ਹੈ। ਟ੍ਰੈਂਡ ਦੇ ਹਿਸਾਬ ਨਾਲ ਸਾਰਾ ਕੁਝ ਆਪਣੇ ਕੋਲ ਅਵੇਲੇਬਲ ਹੁੰਦਾ।
ਤੇ ਇਹਨਾਂ ਤੋਂ ਇਲਾਵਾ ਹੋਰ ਕਿੰਨੇ ਇਨਾਮ ਨੇ ਜੀ?
ਆਪਣੇ 20-25 ਹੋਰ ਇਨਾਮ ਹੈ, ਉਹ ਹਜੇ ਹੌਲੀ ਹੌਲੀ ਆਪਣੇ ਪੇਜ ਤੇ ਪਾਈ ਜਾਵਾਂਗੇ, ਕਿਸ ਨੂੰ ਨਿਕਲਦਾ ਹੈ।
ਤੇ ਉਹ ਵੇਖਣ ਲਈ ਪੇਜ ਨੂੰ ਦੋਸਤੋ ਜਰੂਰ ਜਰੂਰ ਫੋਲੋ ਕਰ ਲਓ।
ਕਰੋ। ਅੱਗੇ ਆਉਣ ਵਾਲੇ ਜਿੰਨੇ ਵੀ ਆਪਣੇ ਫੈਸਟੀਵਲਸ ਹੋਣਗੇ, ਆਪਣੇ ਕਲਾਇੰਟਸ ਨੂੰ ਅਸੀਂ ਇਸ ਤਰ੍ਹਾਂ ਦੇ ਇਨਾਮ ਦਿੰਦੇ ਰਹਿੰਦੇ ਹਾਂ।
ਤੇ ਜੇ ਸੋਨਾ ਖਰੀਦਣਾ ਹੈਗਾ ਤੇ ਬਾਕੀ ਇਨਾਮ ਲੈਣੇ ਆ ਤਾਂ ਬਾਈ ਹੋਰਾਂ ਕੋਲੇ ਸੰਗਰੂਰ ਆ ਜਾਓ।
ਸਰਪੰਚ, ਨਾਲੇ ਤਾਂ ਸਿਉਣਾ ਖਰਾ ਹੈਗਾ, ਨਾਲੇ ਇਨਾਮ ਖਰੇ ਨੇ, ਹੁਣ ਹੋਰ ਭਾਲਦੇ ਕੀ ਨੇ ਲੋਕ?
ਹਾਂਜੀ। ਬਿਲਕੁਲ, ਕਰ ਦਿਓ ਜੀ ਸ਼ੇਅਰ, ਧੰਨਵਾਦ।
ਠੀਕ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਰਾਂ ਬਾਈ।